प्रेम होना चाहिए नहीं नहीं मंजू मंजू संदीप माइक को संदीप जी बात क्या है ये भी कर लेगा कैसे संदीप जी पहुंचेंगे नहीं करना बात चाहिए आऊंगा आके आऊं सी क्या माइक ਅੱਜ ਦਾ ਤੇ ਰੋਜ਼ ਦਾ ਬ੍ਰੀਫਿੰਗ ਆ ਸੀਐਮ ਸਾਹਿਬ ਨੇ ਹੁਣੇ ਇੱਕ ਹਾਈ ਲੈਵਲ ਲਾਅ ਐਂਡ ਆਰਡਰ ਰਿਵਿਊ ਮੀਟਿੰਗ ਕੀਤੀ ਸੀਗੀ ਜਿਹੜੀ ਹੁਣੇ ਕੰਕਲੂਡ ਹੋਈ ਹੈ ਜਿਸ ਦੇ ਵਿੱਚ ਚੀਫ ਸਕੱਤਰ ਸਾਹਿਬ ਹੋਮ ਸਕੱਤਰ ਸਾਰੇ ਡਿਸਟ੍ਰਿਕਟਸ ਦੇ ਕਮਿਸ਼ਨਰਸ ਤੇ ਐਸਐਸਪੀਸ ਸ਼ਾਮਿਲ ਹੋਏ ਸੀ ਤੇ ਸੀਐਮ ਸਾਹਿਬ ਨੇ ਲੋਰਡ ਆਰਡਰ ਸਿਚੁਏਸ਼ਨ ਨੂੰ ਰਿਵਿਊ ਕੀਤਾ ਤੇ ਅਤੇ ਇਨਸਟਰਕਸ਼ਨਸ ਦਿੱਤੇ ਤੇ ਜਿਹੜੀ ਸਰਕਾਰ ਦੀ ਪ੍ਰਾਇਰੀਟੀਆਂ ਹੈਗੀਆਂ ਉਸ ਦੇ ਵਿੱਚ ਜਿਹੜੀ ਟੌਪ ਮੋਸਟ ਪ੍ਰਾਇਰੀਟੀਆਂ ਜਿਹੜੀ ਫਾਈਟ ਅਗੇਂਸਟ ਡਰੱਗ ਟ੍ਰਾਫਿਕਿੰਗ ਤੇ ਜਿਹੜੀ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਜੰਗ ਤੇ ਇੰਟਰਨਲ ਸਿਕਿਉਰਿਟੀ ਸਿਚੁਏਸ਼ਨ ਨੂੰ ਸਟੈਬਲਾਈਜ਼ ਕਰਨ ਦੀ ਜੰਗ ਇਹ ਤਿੰਨ ਜਿਹੜੀ ਟਾਪ ਪ੍ਰਾਇਰिटीज ਇਸ ਦੇ ਨਾਲ ਹੀ ਨਾਲ ਜਿਹੜਾ ਪੈਟੀ ਕ੍ਰਾਈਮ ਸਨੈਚਿੰਗਸ ਜਿਹੜਾ ਆਮ ਲੋਕਾਂ ਨੂੰ ਇਫੈਕਟ ਕਰਦਾ ਹੈ ਉਸ ਤੇ ਕੰਟਰੋਲ ਕਰਨ ਦੀ ਸਟ੍ਰੈਟਜੀ ਜਿਹੜੀ ਡਿਸਕਸ ਕੀਤੀ ਗਈ ਤੇ ਸੀਐਮ ਸਾਹਿਬ ਨੇ ਸਾਰਿਆਂ ਨੂੰ ਹਦਾਇਤ ਕੀਤੀ ਕਿ ਇੱਕ ਪੀਪਲ ਫ੍ਰੈਂਡਲੀ ਅ ਅਪਰੋਚ ਵਰਤੀ ਜਾਏ ਲੋਕਾਂ ਦੇ ਨਾਲ ਪੁਲਿਸ ਦਾ ਜਿਹੜਾ ਰਾਫਤਾ ਹੈਗਾ ਉਸ ਨੂੰ ਬੈਟਰ ਬਣਾਇਆ ਜਾਏ ਇਸ ਦੇ ਵਿੱਚ ਡਰੱਗਸ ਦੇ ਖਿਲਾਫ ਜਿਹੜੀ ਪੁਆਇੰਟ ਆਫ ਸੇਲ ਤੇ ਜਿਹੜੀ ਇਨਫੋਰਮੇਸ਼ਨ ਵੀ ਸਾਡੇ ਕੋਲ ਬੈਟਰ ਆਊਗੀ ਤੇ ਸਾਨੂੰ ਪਬਲਿਕ ਫੀਡਬੈਕ ਮਿਲੇਗਾ ਤੇ ਲਾਸਟਲੀ ਸੀਐਮ ਸਾਹਿਬ ਨੇ ਇਸ ਗੱਲ ਤੇ ਕਾਫੀ ਜ਼ੋਰ ਦਿੱਤਾ ਕਿ ਸਾਡੇ ਜਿਹੜੇ ਐਸਐਸਪੀ ਸਾਹਿਬਾਨ ਹੈਗੇ ਉਹ ਫੀਲਡ ਦੇ ਵਿੱਚ ਜ਼ਿਆਦਾ ਮੂਵ ਕਰਨ ਥਾਣੇ ਆ ਦੀ ਸਰਪ੍ਰਾਈਜ਼ ਇਨਸਪੈਕਸ਼ਨਸ ਕਰਨ ਲੋਕਾਂ ਦੇ ਨਾਲ ਪਬਲਿਕ ਮੀਟਿੰਗਸ ਕਰਨ ਸੋ ਥੈਟ ਪੁਲਿਸ ਨੂੰ professionl ਤਰੀਕੇ ਨਾਲ ਕੀਤੀ ਜਾ ਸਕੇ ਤੇ ਇੱਕ ਉਹਨਾਂ ਨੇ ਇਸ ਤੇ ਬਹੁਤ ਜ਼ੋਰ ਦਿੱਤਾ ਕਿ ਪੁਲਿਸ ਦਾ ਮੇਨ ਕੰਮ ਇਨਸਾਫ ਦੇਣਾ ਹੈਗਾ ਸੀਐਮ ਸਾਹਿਬ ਦੇ ਕੋਲ ਸ਼ਿਕਾਇਤਾਂ ਵੀ ਆਈ ਸੀ ਕਿ ਕਈ ਜ਼ਿਲ੍ਹਿਆਂ 'ਚ ਝੂਠੇ ਪਰਚੇ ਇਸ ਤਰ੍ਹਾਂ ਦੇ ਟ੍ਰੈਂਡ ਦੇਖੇ ਗਏ ਹਨ ਸੋ ਉਹਨਾਂ ਨੇ ਬਹੁਤ ਸਖਤ ਹਦਾਇਤ ਦਿੱਤੀ ਕਿ ਫੇਅਰ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਫੇਅਰ ਰਜਿਸਟ੍ਰੇਸ਼ਨ ਹੋਣੀ ਚਾਹੀਦੀ ਤੇ ਸਰਕਾਰ ਦੀ ਜ਼ੀਰੋ ਟੋਲਰੈਂਸ ਪਾਲਿਸੀ ਹੈਗੀ ਟੂਵਰਡਸ ਫੇਕ ਐਫ ਆਈ ਆਰਸ ਜਾਂ ਜਵੇਂ ਮੈਡੀਕਲ ਰਿਪੋਰਟਾਂ ਦੇ ਬੇਸ ਤੇ ਇਸ ਬਾਰੇ ਹੈਲਥ ਡਿਪਾਰਟਮੈਂਟ ਨੂੰ ਵੀ ਇਨਸਟਰਕਸ਼ਨਸ ਜਾਰੀ ਕੀਤੀਆਂ ਗਈਆਂ ਨੇ ਕਿ ਜਿਹੜੀ ਐਮਐਲਆਰਸ ਬਣਾਈ ਜਾਂਦੀਆਂ ਉਹ ਉਹ ਜਿਹੜੀਆਂ ਹੈਗੀਆਂ ਉਹ ਮੈਰਿਟ ਤੇ ਬਣਾਈ ਜਾਣ। ਸੀਐਮ ਸਾਹਿਬ ਨੇ ਜ਼ੋਰ ਦਿੱਤਾ ਕਿ ਪੁਲਿਸਿੰਗ professionਲ ਤਰੀਕੇ ਨਾਲ ਕੀਤੀ ਜਾਵੇ ਤੇ ਉਹਨਾਂ ਨੇ ਦੱਸਿਆ ਕਿ ਅਸੀਂ ਪੰਜਾਬ ਸਰਕਾਰ ਦਾ ਉਪਰਾਲਾ ਹੈਗਾ ਕਿ ਹਰ ਤਰੀਕੇ ਨਾਲ ਪੁਲਿਸ ਨੂੰ ਮਾਡਰਨ ਇਕੁਪਮੈਂਟਸ ਦਿੱਤੇ ਜਾਣ ਪੁਲਿਸ ਦੇ ਜਿਹੜੀ ਨਫਰੀ ਹੈ ਜੀ ਉਸ ਦੀ ਜਿਹੜੀ ਸ਼ਾਰਟੇਜ ਦੂਰ ਕੀਤੀ ਜਾਵੇ। ਜਿਹੜੇ 10000 ਪੋਸਟਾਂ ਪੰਜਾਬ ਸਰਕਾਰ ਵੱਲੋਂ ਪੁਲਿਸ ਦੇ ਵਿੱਚ ਕ੍ਰੀਏਟ ਕੀਤੀ ਗਈਆਂ ਉਹਨਾਂ ਨੂੰ ਭਰਨ ਦੀ ਪ੍ਰਕਿਰਿਆ ਬਹੁਤ ਛੇਤੀ ਸ਼ੁਰੂ ਹੋ ਚੁੱਕੀ ਤੇ ਇੱਕ ਬਹੁਤ ਵੱਡੇ ਪੱਧਰ ਤੇ ਜਿਹੜੀ ਸ਼ਾਇਦ ਪਿਛਲੇ 30-35 ਸਾਲਾਂ 'ਚ ਕਦੀ ਨਹੀਂ ਹੋਇਆ ਜਿਹੜੀ ਪੰਜਾਬ ਪੁਲਿਸ ਦੀ ਫਲੀਟ ਅਪਗ੍ਰੇਡੇਸ਼ਨ ਕੀਤੀ ਗਈ ਹੈ ਸੋ ਉਸ ਦੇ ਵਿੱਚ ਸਾਡੇ ਜਿਹੜੇ ਸਾਰੇ ਐਸ ਐਚ ਓਜ਼ ਹੈਗੇ ਉਹਨਾਂ ਨੂੰ ਨਵੀਆਂ ਗੱਡੀਆਂ ਦਿੱਤੀ ਗਈਆਂ ਤੇ ਫੇਜ਼ 2 ਦੇ ਵਿੱਚ ਬਹੁਤ ਛੇਤੀ ਸੀਐਮ ਸਾਹਿਬ 140 ਹੋਰ ਨਵੀਆਂ ਗੱਡੀਆਂ ਜਿਹੜੇ ਐਸ ਐਚ ਓਜ਼ ਦੀ ਰਹਿ ਗਈ ਸੀ ਉਹ ਅ ਫਰਵਰੀ ਮਹੀਨੇ ਦੇ ਵਿੱਚ ਹੀ ਉਹ ਜਿਹੜੀ ਹੈਗੀ ਉਹਨਾਂ ਨੂੰ ਸਪੁਰਦਤ ਕਰ ਦਨਗੇ ਤੇ ਇਸ ਦੇ ਨਾਲ ਹੀ ਸਾਡਾ ਫੋਕਸ ਜਿਹੜਾ ਸੈਕੰਡ ਲਾਈਨ ਆਫ ਡਿਫੈਂਸ ਨੂੰ ਸਟਰੈਂਥਨ ਕਰਨ ਦਾ ਹੈਗਾ ਜਿਹੜੇ 703 ਪੁਆਇੰਟਾਂ ਤੇ 2300 ਸੀਸੀਟੀਵੀ ਕੈਮਰੇ ਲਾਏ ਜਾ ਰਹੇ ਹੈਗੇ ਤੇ ਉਸ ਦੀ ਬੀਐਸਐਨਲ ਤੋਂ ਫਾਈਬਰ ਕਨੈਕਟੀਵਿਟੀ ਜਿਹੜੀ ਹੈਗੀ ਉਹ ਵੀ ਪੰਜਾਬ ਸਰਕਾਰ ਨੇ ਉਸ ਲਈ ਵੀ ਫੰਡਸ ਦਿੱਤੇ ਹੈਗੇ ਤੇ ਕਾਫੀ ਵੱਡੇ ਪੱਧਰ ਤੇ ਮੋਹਾਲੀ ਡਿਸਟ੍ਰਿਕਟ ਲਈ 18 ਕਰੋੜ ਸੈਂਕਸ਼ਨ ਕੀਤੇ ਗਏ ਹੈਗੇ ਸੀਸੀਟੀਵੀ ਇੰਸਟਾਲੇਸ਼ਨ ਪ੍ਰੋਜੈਕਟ ਇੰਸਟਾਲੇਸ਼ਨ ਕਰਨ ਲਈ ਤੇ ਦੂਜੀ ਡਿਸਟ੍ਰਿਕਟ ਦੇ ਵਿੱਚ 8 ਕਰੋੜ ਦੇ ਫੰਡਸ ਸੈਂਕਸ਼ਨ ਕੀਤੇ ਗਏ ਹੈਗੇ ਸੀਸੀਟੀਵੀ ਇੰਸਟਾਲ ਕਰਨ ਲਈ ਤੇ ਅੰਡਰ 스마트 ਸਿਟੀ ਪ੍ਰੋਜੈਕਟ ਅੰਮ੍ਰਿਤਸਰ ਜਲੰਧਰ ਲੁਧਿਆਣਾ ਦੇ ਵਿੱਚ ਕਾਫੀ ਕੰਮ ਹੋ ਚੁੱਕਿਆ ਹੈ ਹਜ਼ਾਰ ਤੋਂ ਵੱਧ ਕੈਮਰੇ ਲੱਗ ਚੁੱਕੇ ਹਨ ਤੇ ਇਸ ਨੂੰ ਅੱਗੇ ਲੈ ਜਾਂਦੇ ਹੋਏ ਜਿਹੜੇ ਵੀ ਫੰਡਸ ਜਿਹੜੇ ਰਹਿੰਦੇ ਹੈਗੇ ਉਹ ਇਹ ਸਭੀ ਵੱਡੇ ਸ਼ਹਿਰਾਂ ਦੇ ਵਿੱਚ 스마트 ਸਿਟੀ ਦੇ ਪ੍ਰੋਜੈਕਟ ਦੇ ਅੰਡਰ ਜਿਹੜੇ ਉਹ ਫੰਡਸ ਦਿੱਤੇ ਜਾਣਗੇ ਪੁਲਿਸ ਸਟੇਸ਼ਨਸ ਦੀ ਹਾਰਡਨਿੰਗ ਲਈ ਉਹਨਾਂ ਦੀ ਰੈਨੋਵੇਸ਼ਨ ਲਈ ਪੰਜਾਬ ਸਰਕਾਰ ਨੇ ਦੋ ਫੇਜ਼ਸ ਦੇ ਵਿੱਚ 50 ਕਰੋੜ ਮਨਜ਼ੂਰ ਕੀਤੇ ਹੈਗੇ ਜਿਸ ਦੇ ਵਿੱਚ 25 ਕਰੋੜ ਇਸ ਸਾਲ ਸੈਂਕਸ਼ਨ ਹੋ ਚੁੱਕੇ ਹੈਗੇ ਤੇ 25 ਕਰੋੜ ਅਗਲੇ ਫਾਈਨੈਂਸ਼ੀਅਲ ਇਅਰ ਦੇ ਵਿੱਚ ਸੈਂਕਸ਼ਨ ਹੋ ਕੇ ਤੇ ਸੀਐਮ ਸਾਹਿਬ ਨੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਐਸਐਸਪੀਜ਼ ਦੀ ਅਕਾਉਂਟੇਬਿਲਟੀ ਫਿਕਸ ਕੀਤੀ ਜਾਊਗੀ ਜਿਹੜੇ ਟਾਰਗੇਟਸ ਹੈਗੇ ਪਰਫਾਰਮੈਂਸ ਡਿਲੀਵਰੀ ਦੇ ਤੇ ਉਹਨਾਂ ਨੇ ਸਾਰਿਆਂ ਨੂੰ ਐਗਜ਼ੋਰਟ ਕੀਤਾ ਕਿ ਜਿਹੜਾ ਹੈਗਾ ਇੱਕ ਬਿਹਤਰ ਪੁਲਿਸਿੰਗ ਜਿਹੜੀ ਪੰਜਾਬ ਦੇ ਲੋਕਾਂ ਨੂੰ ਦਿੱਖੀ ਚਾਹੀਦੀ ਆਈ ਵੁੱਡ ਵੈਲਕਮ ਐਨੀ ਕੁਐਸ਼ਨਸ ਸਰ ਜਦੋਂ ਵੀ ਹੁੰਦਾ ਸਿਰ ਪਹਿਲੇ ਡਿਨਾਈਲ ਆ ਜਾਂਦਾ ਵੀ ਇਟਸ ਰੇਡੀਏਟਡ অর ਸਨਟਾਇਰ ਦੈਨ ਯੂ ਇਸ਼ੂ ਅ ਪ੍ਰੈਸ ਨੋਟ ਸੇਇੰਗ ਇਟਸ ਇਟ ਵਾਸ ਅ ਗਰਨੇਟੂਸੇ ਪੰਜਾਬ ਪੁਲਿਸ ਹਜ਼ ਇਫ ਯੂ ਸੀ ਵੀ ਅਸੀਂ ਹਮੇਸ਼ਾ ਇਸ ਗੱਲ ਨੂੰ ਅਸੀਂ ਅਸੀਂ ਕਹਾਂਗੇ ਕਿ ਪੰਜਾਬ ਇਸ ਫਾਈਟਿੰਗ ਦ ਨੇਸ਼ਨਸ ਬੈਟਰ ਕਿਉਂਕਿ ਸਾਡੀ ਜਿਹੜੀ ਜੀਓਗ੍ਰਾਫੀਕਲ ਪੋਜੀਸ਼ਨ ਹੈਗੀ ਜਿਹੜੀ ਪਾਕਿਸਤਾਨ ਦੀ ਖੁਫੀਆ ਏਜੰਸੀ ਆਈਐਸਆਈ ਦੀ ਨਿਰੰਤਰ ਕੋਸ਼ਿਸ਼ ਹੁੰਦੀ ਹੈ ਕਿ ਪੰਜਾਬ ਦੇ ਵਿੱਚ ਡਿਸਟਰਬੈਂਸਸ ਪੈਦਾ ਕਿਤੇ ਚਾਹ। ਸੋ ਪੰਜਾਬ ਪੁਲਿਸ ਨੇ ਹਮੇਸ਼ਾ ਹੀ ਜੇ ਤੁਸੀਂ ਪਿਛਲੇ 2.5-3 ਸਾਲਾਂ ਦੇ ਵਿੱਚ ਦੇਖੋਗੇ ਸਾਡੇ ਸਾਰੇ ਕ੍ਰਾਈਮਸ ਜਿਹੜੇ ਹੈਗੇ ਉਹ ਸੋਲਵ ਹੋਏ ਹਨ ਜਿਦੇ ਨਾਲ ਫਿਊ ਡੇਸ ਅਸੀਂ ਸਾਰੇ ਕ੍ਰਾਈਮ ਸੋਲਵ ਕੀਤੇ ਹਨ ਜਿਹੜੇ ਪਰਪੈਕਟਰਟਰਸ ਹੈਗੇ ਉਹਨਾਂ ਨੂੰ ਅਰੈਸਟ ਕੀਤਾ ਹੈ ਤੇ ਜਿਹੜਾ ਪੰਜਾਬ ਦੇ ਵਿੱਚ ਇੱਕ ਪੀਸ ਤੇ ਹਾਰਮਨੀ ਦਾ ਮਾਹੌਲ ਹੈ ਉਸ ਨੂੰ ਪੰਜਾਬ ਸਰਕਾਰ ਕਮਿਟਡ ਹੈਗੀ ਸੀਐਮ ਸਾਹਿਬ ਨੇ ਸਪੈਸ਼ਲੀ ਅੱਜ ਹਦਾਇਤ ਕੀਤੀ ਹੈਗੀ ਕਿ ਪੰਜਾਬ ਦੇ ਵਿੱਚ ਜਿਹੜਾ ਹੈਗਾ ਅਮਨ ਸ਼ਾਂਤੀ ਤੇ ਕਾਨੂੰਨ ਨੂੰ ਪ੍ਰਕਾਰ ਰੱਖਿਆ ਜਾਉਗਾ ਜੀ ਜੀ ਸਰ ਸਵਾਲ ਉਹਨਾਂ ਬਈ ਸੀਗਾ ਕਿ ਤੁਸੀਂ ਫੜ ਰਹੇ ਬੰਦੇ ਉਸ ਚੀਜ਼ ਤੇ ਕੋਈ ਡਾਊਟ ਨਹੀਂ ਪਹਿਲਾਂ ਕਹਿ ਦਿੱਤਾ ਜਾਂਦਾ ਰੇਡੀਟਰ ਫਟਿਆ ਟਾਇਰ ਫਟਿਆ ਬਾਅਦ ਚ ਪ੍ਰੈਸ ਨੋਟ ਆਉਂਦਾ ਕਿ ਦਸ ਦਿਨ ਬਾਅਦ ਬੰਦੇ ਫਾਲੇ ਜੀ ਗ੍ਰੇਨੇਡ ਸੱਟਿਆ ਸੀ ਇਹਨਾਂ ਨੇ ਇਹ ਪਹਿਲਾਂ ਡਿਨਾਈਲ ਗ੍ਰੇਨੇਡ ਦੀ ਜਗ੍ਹਾ ਰੇਡੀਏਟਰ ਕਿਉਂ ਕੀਤਾ ਜਾਂਦਾ ਦੇਖੋ ਜੀ ਅਸੀਂ ਸਾਡਾ ਬੜਾ ਕਲੀਅਰ ਜਿਹੜੀ ਜਿਹੜੇ ਇਨੀਸ਼ੀਅਲੀ ਜਦੋਂ ਕੋਈ ਇਨਸੀਡੈਂਟ ਹੁੰਦਾ ਉਸ ਦੇ ਜਿਹੜੀ ਕੈਲੋ ਪੈਰਾਮੀਟਰਸ ਹੈ ਜਾਂ ਜਵੇਂ ਕੋਈ ਤਮਾਕਾ ਹੋਇਆ ਕੋਈ ਆਵਾਜ਼ ਹੋਈ ਉਸ ਦੇ ਮੁਤਾਬਕ ਉਸ ਨੂੰ ਜਿਹੜਾ ਹੈਗਾ ਇਮੀਡੀਏਟ ਜਿਹੜੀ ਇਨਫੋਰਮੇਸ਼ਨ ਡਿਸਸਮੀਨੇਟ ਕੀਤੀ ਜਾਂਦੀ ਬਾਅਦ ਦੇ ਵਿੱਚ ਡੂਰਿੰਗ ਇਨਵੈਸਟੀਗੇਸ਼ਨ ਫੋਰੈਂਸਿਕਸ ਚਾਰਜ ਤੇ ਵਿੱਚ ਜਿਹੜੀਆਂ ਚੀਜ਼ਾਂ ਸਾਹਮਣੇ ਆਉਂਦੀਆਂ ਤਾਂ ਸਾਡੀ ਬਿਲਕੁਲ ਪਾਲਿਸੀ ਇਜ਼ ਕਲੀਅਰ ਐਂਡ ਟਰਾਂਸਪੇਰੈਂਟ ਸਰਕਾਰ ਯੂਐਸ ਤੋਂ ਕੱਲ ਕੁਝ ਇਮੀਗ੍ਰੈਂਟਸ ਵਾਪਸੀ ਭੇਜੀ ਜਾ ਰਹੀ ਰਿਪੋਰਟ ਹੋ ਰਹੀ ਸਵੇਰੇ 8:00 ਵਜੇ ਅੰਮ੍ਰਿਤਸਰ ਲੈਂਡ ਕਰਾਂਗੇ ਉਸ ਦੇ ਵਿੱਚ ਕੋਈ ਆਪਣੇ ਕੋਲ ਜਾਣਕਾਰੀ ਆਈ ਹੈ ਕੌਣ ਕੌਣ ਜੁਕੀਆਂ ਕੋਈ ਗੈਂਗਸਟਰ ਵਗੈਰਾ ਹੈ ਨਹੀਂ ਅੱਜ ਪੰਜਾਬ ਸਰਕਾਰ ਦਾ ਇਹ ਵੀ ਮੀਟਿੰਗ ਦੇ ਵਿੱਚ ਵੀ ਡਿਸਕਸ ਹੋਇਆ ਸੀ ਕਿ ਸੀਐਮ ਸਾਹਿਬ ਨੇ ਕਿਹਾ ਹੈਗਾ ਕਿ ਜਿਹੜ ਇਮੀਗ੍ਰੈਂਟਸ ਆ ਰਹੇ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਬੜਾ ਫ੍ਰੈਂਡਲੀ ਅਸੀਂ ਉੱਥੇ ਰਿਸੀਵ ਕਰਾਂਗੇ ਆਪਣੇ ਕਾਊਂਟਰ ਲਾਵਾਂਗੇ ਉਹਨਾਂ ਨੂੰ ਲੈ ਕੇ ਹਜੇ ਅਸੀਂ ਨਾ ਕੀ ਇਨ ਟੱਚ ਹੈਗੇ ਸੈਂਟਰਲ ਗਵਰਨਮੈਂਟ ਨਾਲ ਤੇ ਜਿਵੇਂ ਇਨਫੋਰਮੇਸ਼ਨ ਆਊਗੀ ਅਸੀਂ ਸ਼ੇਅਰ ਕਰਾਂਗੇ ਨਹੀਂ ਕਿ ਗੈਂਗਸਟਰ ਵਗੈਰਾ ਤਾਂ ਨਹੀਂ ਹੈਗੇ ਜੀ ਕੋਈ ਜਿਹੜੀ ਥੋੜੀ ਪਹਿਲਾਂ ਕ੍ਰਿਮੀਨਲ ਮਾਈਂਡ ਦੇ ਕੁ ਬੰਦੇ ਉਧਰ ਗਏ ਹੋਣੇ ਕਿ ਛੱਡ ਕੇ ਉਧਰ ਵਾਪਸ ਰਿਪੋਰਟ ਕੀਤੀ ਉਹਨ ਕੋਈ ਉਦਾਂ ਦੀ ਸਾਡੇ ਕੋਲ ਹਜੇ ਜੋ ਜਿਹੜੀ ਅਗੇਨ ਥੀਸ ਆਰ ਅਨ ਕੰਫਰਮਡ ਰਿਪੋਰਟਸ ਕਿ ਕਹਿੰਦੇ ਜੀ ਕਾਫੀ ਲਾਰਜ ਨੰਬਰ ਦੇ ਵਿੱਚ ਪੀਪਲ ਆਰ ਲਾਈਕਲੀ টু ਬੀ ਰ ਸਰ ਲੋਅਰ ਨੋਟ ਨੂੰ ਲੈ ਕੇ ਕੀ ਕਰੋਗੇ ਉਹ ਕੱਲ ਵੀ ਇੱਕ ਖਬਰ ਜਿਹੜੀ ਆਈ ਹੈ ਕੁਝ ਸਮਾਂ ਪਹਿਲਾਂ ਪੁਨੀ ਜੀਰਾ ਤੇ ਫਾਈਨਿੰਗ ਹੋਈ ਹੈ ਇਸ ਤਰੀਕੇ ਦੀ ਘਟਨਾਵਾਂ ਆ ਰਹੀ ਨੇ ਇਸ ਨੂੰ ਲੈ ਕੇ ਕੀ ਕੀਤਾ ਜਾਏਗਾ ਸਟੈਟਸ ਦੇਖੋ ਜੀ ਅਸੀਂ ਬਿਲਕੁਲ ਸजग ਹੈ ਕਿ ਅਸੀਂ ਇਨਫੈਕਟ ਅਗਲਾ ਅਗਲੇ ਫਾਈਨੈਂਸ਼ੀਅਲ ਇਅਰ ਚ 112 ਤੇ ਸਾਡਾ ਫੋਕਸ ਹੈ ਕਿ ਜਿਹੜੀ ਸਾਡੀ 112 ਦੀ ਰਿਸਪੌਂਸ ਮੈਕੈਨਿਜ਼ਮ ਹੈ ਉਸ ਦੇ ਵਿੱਚ ਅਸੀਂ ਗੱਡੀਆਂ ਵੀ ਹੋਰ ਦੇ ਰਹੇ ਹੈਗੇ ਤੇ ਜਿਹੜੀ ਜਿਹੜੀ ਰਿਸਪੌਂਸ ਟਾਈਮ ਅਸੀਂ 8 ਤੋਂ 9 ਮਿੰਟਾਂ ਦੇ ਵਿੱਚ ਅਸੀਂ ਲੈ ਕੇ ਆਵਾਂਗੇ ਬਾਕੀ ਮੈਂ ਸਪੈਸਿਫਿਕ ਇਨਸੀਡੈਂਟਸ ਤੇ ਕਮੈਂਟ ਨਹੀਂ ਕਰਾਂਗਾ ਆਦਰਵਾਇਜ਼ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਆਂਦੀ ਹੈ ਅਸੀਂ ਉਸ ਨੂੰ ਵੈਰੀਫਾਈ ਵੀ ਕਰਦੇ ਹਾਂ ਕਈ ਕੇਸਾਂ ਦੇ ਵਿੱਚ ਅਸੀਂ ਇਹ ਵੀ ਦੇਖਿਆ ਹੈ ਕਿ ਤਰਨ ਤਰਨ ਦਾ ਕੇਸ ਹੋਇਆ ਸੀਗਾ ਜਿੱਥੇ ਸਿਕਿਉਰਿਟੀ ਲੈਣ ਲਈ ਲੋਕਾਂ ਨੇ ਝੂਠੀ ਰਿਪੋਰਟਾਂ ਕੀਤੀਆਂ ਸੀ ਸੋ ਵੈਰੀਫਾਈ ਕਰਕੇ ਓਨ ਮੈਰਿਟ ਈਚ ਕੇਸ ਇਸ ਟੂ ਬੀ ਟ੍ਰੀਟਡ ਓਨ ਮੈਰਿਟ ਜੀ ਸਰ ਜੋ ਜੇਲ੍ਹਾਂ ਦੇ ਵਿੱਚ ਕੈਮਰੇ ਲਗਾਉਣ ਦੀ ਗੱਲ ਕੀਤੀ ਜਾ ਰਹੀ ਸੀ ਲਗਾਤਾ ਜੇਲ੍ਹਾਂ ਨੂੰ ਜਿਹੜਾ ਹੈ ਹਾਈ ਟੈਕ ਕਰਨ ਦੀ ਗੱਲ ਕੀਤੀ ਜਾ ਰਹੀ ਸੀ ਅਪਗ੍ਰੇਡ ਕਰਨ ਦੀ ਗੱਲ ਕੀਤੀ ਜਾ ਰਹੀ ਸੋ ਉਸ ਦੇ ਉੱਤੇ ਸਿਰਫ ਉਦੋਂ ਜਾਏ ਹਾਲੇ ਤੱਕ ਉਸ ਤੇ ਐਕਸ਼ਨ ਸਾਈਡ ਨਹੀਂ ਦੇਖ ਨੂੰ ਨੇ ਜੇਲ੍ਹਾਂ ਦਾ ਇਨਫੈਕਟ ਸਰਕਾਰ ਨੇ 500 ਕਰੋੜ ਦਾ ਬੜਾ ਐਂਬੀਸ਼ਸ ਜਿਹੜਾ ਪਲਾਨ ਜਿਹੜਾ ਉਹ ਅਪਰੂਵ ਕੀਤਾ ਹੈ ਤੇ ਇਹ ਸਾਰਾ ਕੁਝ ਪਾਈਪਲਾਈਨ ਦੇ ਵਿੱਚ ਹੈ ਜਦੋਂ ਸੈਂਟਰਲ ਗਵਰਨਮੈਂਟ ਸੀਐਮ ਸਾਹਿਬ ਨੇ ਸਪੈਸ਼ਲੀ ਹੋਮ ਮਿਨਿਸਟਰ ਸਾਹਿਬ ਨਾਲ ਮੀਟਿੰਗ ਕਰਕੇ ਉਹਨਾਂ ਨੇ 100 ਕਰੋੜ ਦੀ ਅਪਰੂਵਲ ਲਈ ਹੈ ਇੱਕ ਨਵੀਂ ਜੇਲ ਬਣਾਉਣ ਦੀ ਦੇ ਵਿੱਚ ਲੈਂਡ ਆਇਡੈਂਟੀਫਾਈ ਹੋ ਗਈ ਹੈ ਤੇ ਇੱਕ ਮਾਡਰਨ ਜੇਲ ਬਣਾਈ ਜਾਊਗੀ ਜਿਸ ਦੇ ਵਿੱਚ ਜਿਹੜੇ ਹਾਰਡ ਕੋਰ ਕ੍ਰਿਮੀਨਲਸ ਹੈਗੇ ਉਹਨਾਂ ਨੂੰ ਰੱਖਿਆ ਜਾਊਗਾ ਯਾ ਪਤਾ ਕੋਲ ਪ੍ਰੋਡਕਸ਼ਨ ਵਾਰੰਟ ਤੇ ਫ੍ਰੌਗਨਟ ਗੈਂਗਸ ਕਰੀਬ 40 ਤੇ 46 ਗੈਂਗਸ ਨੂੰ ਪੰਜਾਬ ਮੇਲੇ ਲਾਣੇ ਲਈ ਨਹੀਂ ਇਹ ਤੇ ਮੇਰੀ ਮੇਰਾ ਸਟੇਟਮੈਂਟ ਸੀਗਾ ਬੇਸਿਕਲੀ ਅਸੀਂ ਟਾਈਮ ਟੂ ਟਾਈਮ ਜਿਵੇਂ ਹੁਣ ਜਿਵੇਂ ਸਾਡੇ ਜਿਹੜੇ ਕ੍ਰਿਮੀਨਲ ਹੈਗੇ ਉਹ ਕਈ ਵਾਰੀ ਦੂਜੀ ਸਟੇਟਾਂ 'ਚ ਵੀ ਕ੍ਰਾਈਮ ਕਰਦੇ ਆਂ ਸੋ ਲਾਫਲੀ ਫਿਰ ਦੂਜੀ ਸਟੇਟ ਦੀ ਪੁਲਿਸ ਉਹਨਾਂ ਨੂੰ ਆਪਣੇ ਕੇਸਾਂ 'ਚ ਰਿਮਾਂਡ ਦੇ ਲੈ ਕੇ ਜਾਂ ਫਿਰ ਸਾਨੂੰ ਇੱਕ ਇੱਕ ਆਨਗoing ਪ੍ਰੋਸੈਸ ਹੈ ਪਰ ਅਸੀਂ ਜਦੋਂ ਸਟੱਡੀ ਕੀਤਾ ਸੀ ਸਾਡੀ ਜਿਹੜੀ ਐਂਟੀ ਗੈਂਗਸਟਰ ਟਾਸਕ ਫੋਰਸ ਨੇ ਉਹਨਾਂ ਨੇ ਇਸ ਤਰ੍ਹਾਂ ਦੇ 45 ਇੰਡੀਵਿਜੂਅਲਸ ਨੂੰ ਆਈਡੈਂਟੀਫਾਈ ਕੀਤਾ ਸੀ ਜਿਹੜੇ ਸਾਡੇ ਕ੍ਰਾਈਮਸ ਚੋਂ ਲੁੜਿੰਦੇ ਹੈਗੇ ਪਹਿਲੇ ਸਾਡੇ ਕੋਲ ਸਾਡੀ ਜੇਲਾ ਚ ਸੀਗੇ ਤੇ ਹੁਣ ਉਹਨਾਂ ਨੂੰ ਐਸ ਪਰ ਪ੍ਰੋਸੈਸ ਆਫ ਲਾਅ ਅਸੀਂ ਕੋਰਟ ਤੋਂ ਆ ਆਰਡਰਸ ਲੈ ਕੇ ਉਹਨਾਂ ਨੂੰ ਵਾਪਸ ਲੱਕਿਆ ਸਰ ਸਰ ਮੇਰੇ ਇੱਕ ਸਵਾਲ ਹੈ ਅੰਮ੍ਰਿਤਸਰ ਵਾਲਾ ਜੋ ਕਿ ਕੱਲ ਇਨਸੀਡੈਂਟ ਹੋਇਆ ਹੈ ਉਹ ਕੀ ਆ ਗ੍ਰੈਂਡ ਦਮਾਕਾ ਥਾ ਔਰ ਇਸੀ ਕੇ ਸਾਥ ਸਰ ਇਹ ਕੌਨਸਰ ਮਾਡੂਲ ਹੈ ਕਿ ਉਹ ਵੰਦ ਪੋਲੇ ਚੋਕੀਓ ਮੇ ਕਿ ਕਿਤਨੇ ਬੰਮ ਫੇਕਤੇ ਹੈ ਔਰ ਦੇਸ਼ ਸਫਲਾਨੀ ਕੋ ਇਹ ਕੌਨਸੋ ਮੀਡੀਆ ਸ ਦੇਖੋ ਪਹਿਲੇ ਤੇ ਮੈਂ ਇਹ ਕਹਾਣਗਾ ਕੀ ਮਤਲਬ ਇੱਕ ਕੈਲੋ ਨਰੇਟਿਵ ਬਣਾਣ ਦੀ ਕੋਸ਼ਿਸ਼ ਜਿਹੜੀ ਮੈਂ ਮੈਂ ਤੇ ਕਹਿੰਦਾ ਵੀ ਜਿਹੜਾ ਮਤਲਬ ਇਹ ਬਹੁਤ ਬੁਝਦਰੀ ਦਾ ਕੰਮ ਹੈ ਕਿ ਰਾਤੀ ਤੁਸੀਂ ਕੋਈ ਕਿਤੇ ਕੁਝ ਸਿੱਧਤਾ ਜਾਵੇ ਜੇ ਜੇ ਅਗਲੇ ਜੇ ਹਿੰਮਤ ਹੈਗੀ ਨਾ ਸਾਹਮਣੇ ਆ ਕੇ ਕੁਝ ਕਰੇ ਸੋ ਮੈਂ ਰਿਕਵੈਸਟ ਸਾਰਿਆਂ ਨੂੰ ਕਰਾਂਗਾ ਕਿ ਲੈਟਸ ਨੋਟ ਫੌਨ ਪ੍ਰੇ ਟੂ ਦਿਸ ਨਰੇਟਿਵ ਦੇਖੋ ਅਸੀਂ ਹਰ ਇਨਸੀਡੈਂਟ ਨੂੰ ਬਹੁਤ ਸੀਰੀਅਸਲੀ ਲੈਂਦੇ ਹਾਂ ਇਨਵੈਸਟਿਗੇਟ ਕਰਦੇ ਹਾਂ ਉਸ ਦੀ ਤਰ੍ਹਾਂ ਤੱਕ ਪਹੁੰਚਦੇ ਤੇ ਬਿਲਕੁਲ ਸੈਂਟੀਫਿਕਲੀ ਮਤਲਬ ਸੀਸੀਟੀਵੀ ਫੁਟੇਜ ਟੂ ਟਾਵਰ ਡਾਟਾ ਐਨਾਲਿਸਿਸ ਟੂ ਜਿਹੜੇ ਸਹੀ ਮੁਲਜ਼ਮ ਹੈਗੇ ਉਹਨਾਂ ਨੂੰ ਫਰਦੇ ਸੋ ਮਤਲਬ ਅਸੀਂ ਇਸ ਨੂੰ ਬਿਲਕੁਲ ਸੀਰੀਅਸਲੀਅਸ ਨਾਲ ਲੈਂਦੇ ਐ ਐਟ ਦ ਸੇਮ ਟਾਈਮ ਮੈਂ ਅਪੀਲ ਕਰਾਂਗਾ ਕਿ ਕੁਝ ਜਿਹੜੀ ਕਹ ਲੋ ਐਂਟੀ ਨੈਸ਼ਨਲ ਤਾਕਤਾਂ ਹੈਗੀਆਂ ਬੈਕਡ ਬਾਈ ਆਈਐਸਆਈ ਉਹ ਇੱਕ ਕੋਸ਼ਿਸ਼ ਕਰ ਰਹੀ ਐ ਇੱਕ ਮਾਹੌਲ ਬਣਾਉਣ ਦੀ ਕੋਸ਼ਿਸ਼ ਕਰ ਰਹੀ ਐ ਕਿ ਸਾਡਾ ਪੰਜਾਬ ਮਹਿਫੂਜ਼ ਨਹੀਂ ਐ ਸੇਫ ਨਹੀਂ ਐ ਸੋ ਮੈਂ ਰਿਕਵੈਸਟ ਸਾਰਿਆਂ ਨੂੰ ਕਰਾਂਗਾ ਲੋਕਾਂ ਨੂੰ ਕਰਾਂਗਾ ਕਿ ਡੋਂਟ ਫਾਲ ਪ੍ਰੇ ਟੂ ਦ ਸੈਲਫ ਸਰ ਪੰਜਾਬ ਦੇ ਸਰਪੰਚਾਂ ਨੇ ਕਿਹਾ ਕਿ ਡਿਜੀਟਲ ਪਠਾਨਕੋਟ ਜਿਹੜਾ ਇੰਟੀਗ੍ਰੇਟਿਡ ਕਮਾਂਡ ਸੈਂਟਰ ਬਣਾਇਆ ਹੈ ਕਿ ਇਸੇ ਕੇ ਦੇ ਇੰਟੀਗ੍ਰੇਟਿਡ ਕਮਾਂਡ ਸੈਂਟਰ ਕੇ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਤਿਆਰ ਕੀਤੇ ਜਾ ਰਹੇ ਨੇ ਹਾਂਜੀ ਇਹਨਾਂ ਪਾਈਪਲਾਈਨ ਹੈ ਇਨਫੈਕਟ ਮੋਗੇ ਦੇ ਵਿੱਚ ਵੀ ਕਾਫੀ ਐਡਵਾਂਸ ਸਟੇਜ ਤੇ ਹੈ ਤਾਂ ਤਕਰੀਬਨ ਜਿੱਥੇ ਵੀ ਸਾਡਾ ਫੋਕਸ ਹੈਗਾ ਕਿ ਸੀਸੀਟੀਵੀ ਜ਼ਿਆਦਾ ਲਾਏ ਜਾਣ ਉਹਨਾਂ ਨੂੰ ਇੰਟੀਗ੍ਰੇਟ ਕੀਤਾ ਜਾਵੇ ਉਹਨਾਂ ਦੀ ਫੀਡ ਇੱਕ ਸੈਂਟਰਲ ਪੁਆਇੰਟ ਤੇ ਆਵੇ ਸੋ ਥੈਟ ਉਹ ਬੈਟਰ ਮੋਨਿਟਰਿੰਗ ਕੀਤੀ ਜਾ ਸਕੀਏ ਜੇ ਕੋਈ ਕ੍ਰਾਈਮ ਹੁੰਦਾ ਹੈ ਉਹਦੇ ਡਿਟੈਕਸ਼ਨ 'ਚ ਬਹੁਤ ਹੈਲਪ ਮਿਲਦੀ ਤੇ ਜਿਹੜੇ ਇਹਦਾ ਕੋਈ ਰਿਵਿਊ ਤੁਸੀਂ ਮੀਨੇ ਵਾਈਲ ਹਰ ਮਹੀਨੇ ਦਾ ਕਿੰਨਾ ਜਾਏਗਾ ਕੁਛ ਅਜਾ ਦੱਸ ਹਾਂਜੀ ਇਸ ਦਾ ਅਸੀਂ ਰੈਗੂਲਰਲੀ ਰਿਵਿਊ ਕਰਾਂਗੇ ਤੇ ਅਸੀਂ ਸਾਰਿਆਂ ਨੂੰ ਰਿਕੁਐਸਟ ਕੀਤੀ ਇਨਫੈਕਟ ਸੀਐਮ ਸਾਹਿਬ ਦਾ ਇੱਕ ਬਹੁਤ ਹਲਾਤੀ ਸਪਸ਼ਟ ਹਦਾਇਤ ਹੈ ਜਦੋਂ ਐਮਪੀਪੀਸੀ ਕੇ ਸਾਨੂੰ ਦੱਸ ਰਹੇ ਸੀ ਉਹਨਾਂ ਨੇ ਐਮਪੀ ਫੰਡ ਤੋਂ ਵੀ ਸੰਗਰੂਰ ਯੂਜ਼ ਕਰਦੇ ਹੋਏ ਸੰਗਰੂਰ ਦੇ ਵਿੱਚ ਬਹੁਤ ਸੀਸੀਟੀਵੀ ਕੈਮਰੇ ਲਵਾਏ ਸੀ ਸੋ ਅੱਜ ਕੱਲ ਦੀ ਜਿਹੜੀ ਮਾਡਰਨ ਪੁਲਿਸਿੰਗ ਹੈਗੀ ਤੇ ਸੀਸੀਟੀਵੀ ਕੈਮਰਿਆਂ ਦੀ ਬਹੁਤ ਜ਼ਿਆਦਾ ਅਹਿਮ ਇੰਪੋਰਟੈਂਸ ਹੈ ਇਸ ਤੋਂ ਸਟੇਟ ਗਵਰਨਮੈਂਟ ਦਾ ਫੋਕਸ ਹੈ ਬਰुण ਕਿਉਂਕਿ ਲਾਰੈਂਸ ਬਲਟਿਕ ਨੂੰ ਬਰुण ਸਵਾਲ ਪੁੱਛਿਆ ਸੀ ਸਰ ਇੱਕ ਤਾਂ ਸੀਆਰਪੀਸੀ ਦੀ ਇੱਕ ਧਾਰਾ ਲੱਗੀ ਹੋਈ ਹੈ ਉਸ ਦੇ ਤਹਿਤ ਉਹਨੂੰ ਪੇਸ਼ ਨਹੀਂ ਕੀਤਾ ਜਾ ਸਕਦਾ ਦੇਖੋ ਸਭ ਜਿਹੜੇ ਸਭੂ ਦੇ ਮਸਲਿਆਂ 'ਚ ਮੈਂ ਕਮੈਂਟ ਨਹੀਂ ਕਰਦਾ ਜੀਤੇ ਬਰुण ਸਰ ਇਹ ਵੀ ਗੱਲ ਹੈ ਸਰ ਇਹ ਤੁਸੀਂ ਜਿਗਰਿੰਦਰਾ ਕੀ ਜਿਹੜੀ ਪੁਲਿਸ ਰਿਪੋਰਟ ਤਿਆਰ ਕਰੇਗੀ ਤੇ ਹਸਪੀਟਲ ਦੇ ਵਿੱਚ ਜਿਹਨੇ ਕੇਸ ਫਾਈਲ ਹੁੰਦਾ ਹੈਗਾ ਜਾਂ ਮੈਡੀਕਲ ਹੁੰਦਾ ਹੈਗਾ ਉਸ ਨੂੰ ਯਕੀਨੀ ਬਣਾਓਗੇ ਉਸ ਦਾ ਪੈਰਾਮੀਟਰਸ ਕੀ ਰਹਿਣਗੇ ਕਿਉਂਕਿ ਅਕਸਰ ਦੇਖਿਆ ਇਹ ਜਾਂਦਾ ਹੈ ਕਿ ਗਰਾਊਂਡ ਤੇ ਜਦੋਂ ਕੋਈ ਇਨਸੀਡੈਂਟ ਹੁੰਦਾ ਹੈ ਦਾ ਦੋ ਦੋ ਮਹੀਨੇ ਤਿੰਨ ਤਿੰਨ ਮਹੀਨੇ ਉਹ ਰਿਪੋਰਟ ਨਹੀਂ ਹੁੰਦਾ ਹੈਗਾ ਜਾਂ ਬਾਅਦ ਚ ਕੁਝ ਹੋਰ ਧਾਰਾਵਾਂ ਦੇ ਨਾਲ ਜਿਹੜਾ ਹੈਗਾ ਉਹ ਰਿਪੋਰਟ ਵੀ ਫੈਬ੍ਰੀਕੇਟ ਹੋ ਜਾਂਦੀ ਹੈ ਉਹ ਚੀਜ਼ ਨੂੰ ਕਿਵੇਂ ਕਰੋਗੇ ਬਹੁਤ ਸਾਰੇ ਇਹ ਜਿਹੇ ਕੇਸਸ ਗਰਾਉਂਡ ਤੇ ਹੈਗੇ ਜੀ ਬਾਤ ਹੋ ਧਾਰਾਵਾਂ ਦੀ ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ ਇਨਫੈਕਟ ਏਸੀ ਇਸ਼ੂ ਨੂੰ ਸੀਐਮ ਸਾਹਿਬ ਨੇ ਫਲੈਗ ਕੀਤਾ ਸੀਐਮ ਸਾਹਿਬ ਦੇ ਕੋਲ ਵੀ ਸ਼ਿਕਾਇਤਾਂ ਆਈਆਂ ਸੀ ਸੋ ਕਿ ਇਸ ਦਾ ਮਿਸਯੂਜ਼ ਕੀਤਾ ਜਾਂਦਾ ਹੈ ਸੋ ਉਹਨਾਂ ਨੇ ਸਾਨੂੰ ਵੀ ਇਨਸਟਰਕਸ਼ਨਸ ਦਿੱਤੇ ਹਨ ਕਿ ਜਿਹੜੇ ਐਫ ਆਈ ਆਰਸ ਦਰਜ ਹੋਣ ਉਹ ਫੇਰਲੀ ਦਰਜ ਹੋਣ ਮੈਰਿਟ ਤੇ ਦਰਜ ਹੋ ਕੇ ਇਨਵੈਸਟੀਗੇਸ਼ਨ ਹੋਵੇ ਨਾਲ ਹੀ ਨਾਲ ਉਹਨਾਂ ਨੇ ਹੈਲਥ ਡਿਪਾਰਟਮੈਂਟ ਨੂੰ ਚੀਫ ਸੈਕਰੀਟਰੀ ਸਾਹਿਬ ਨੇ ਇਨਸਟਰਕਸ਼ਨਸ ਜਾਰੀ ਕੀਤੀਆਂ ਕਿ ਐਮ ਐਲ ਆਰਸ ਈਸ਼ੂ ਕਰਨ ਤੋਂ ਪਹਿਲੇ ਯਾ ਜਿਹੜੇ ਡਿਊ ਕੇਅਰ ਐਂਡ ਕਾਸ਼ਨ ਉਹ ਐਕਸਰਸਾਈਜ਼ ਕੀਤਾ ਜਾਵੇ ਸਰ ਕੁਝ ਐਸਐਸਪੀ ਜੋ ਕਾਇੰਡ ਕੀਤੇ ਨੇ ਜਿਹੜੇ ਇਹ ਜਿਵੇਂ ਤੁਸੀਂ ਕਹਿੰਦੇ ਕੰਪਲੇਂਟਸ ਪੰਜਾਬਾ ਦੇ ਵਿੱਚ ਜਾਂ ਕੁਝ ਹੋਰ ਨਹੀਂ ਇਹਦਾ ਕਰਾਂਗੇ ਜੀ ਅੱਗੇ ਅੱਗੇ ਸਾਰੇ ਐਸਐਸਪੀਸ ਨੂੰ ਇਹ ਡਾਇਰੈਕਸ਼ਨਸ ਦਿੱਤੀਆਂ ਨੇ ਕਿ ਇਸ ਤੁਸੀਂ ਆਈਡੈਂਟੀਫਾਈ ਕਰੋ ਜੇ ਕਿਸੇ ਦਾ ਕੋਈ ਰੋਲ ਪਾਇਆ ਗਿਆ ਤਾਂ ਉਹਦੇ ਖਿਲਾਫ ਕਾਰਵਾਈ ਕੀਤੀ ਜੀ ਸਾਹਿਬ ਟੀ.ਐਸ.ਪੀ. ਦਾ ਐਫ.ਆਈ.ਆਰ ਦੀ ਗੱਲ ਕੀਤੀ ਗਈ ਹੈ ਟੋਟਲ ਕਿੰਨੀ ਫੇਕ ਐਫ.ਆਈ.ਆਰ ਆਈਡੈਂਟੀਫਾਈ ਹੋਈਆਂ ਨੇ ਕਿਹੜੇ ਕਿਹੜੇ ਜ਼ਿਲ੍ਹੇ ਚ ਹੋਈਆਂ ਨੇ ਤੇ ਕੀ ਤਾੜਨਾ ਦਿੱਤੀ ਗਈ ਐਸ.ਐਸ.ਪੀ. ਜੀ ਨਹੀਂ ਨਹੀਂ ਹਜੇ ਤੇ ਇਟ ਇਜ਼ ਅ ਸੀ.ਐਮ ਸਾਹਿਬ ਦੇ ਲੈਵਲ ਤੇ ਇਸ਼ੂ ਫਲੈਗ ਹੋਇਆ ਤੇ ਸੀ.ਐਮ ਸਾਹਿਬ ਨੇ ਹਦਾਇਤਾਂ ਜਾਰੀ ਕੀਤੀ ਸੀ ਸਾਹਿਬ ਇਹਦਾ ਫਾਲ ਹੈ ਕਿ ਇਹਨਾਂ ਕੰਟਰੋਲ ਵੀ ਕੀਤੀ ਜਾਵੇਗੀ ਰਿਵਿਊ ਕੀਤਾ ਜਾਵੇਗਾ ਜਿਹੜੇ ਕੇਸ ਗਲਤ ਦਰਜ ਹੋਏ ਨੇ ਹਾਂਜੀ ਰਿਵਿਊ ਕੀਤਾ ਜਾਊਗਾ ਇਨੂ ਕੋਰਸ ਆਫ ਟਾਈਮ ਹੈ ਜਿਹੜਾ ਇੱਕ ਵਨੋ ਇਹ ਬਹੁਤੋ ਤਰੇਹੀਆਂ ਦੇ ਸਾਰੇ ਕੰਪਲੀਟ ਜਿਹੜੀਆਂ ਫੇਕ ਐਫ ਆਰ ਵੀ ਆਈਆਂ ਨੇ ਜਾਂ ਐਮ ਐਲ ਆਰ ਵੀ ਆਈਆਂ ਨੇ ਦੇਖੋ ਜੀ ਮੈਨੂੰ ਐਗਜ਼ੈਕਟਲੀ ਨਹੀਂ ਪਤਾ ਸਾਨੂੰ ਤੇ ਸੀਐਮ ਸਾਹਿਬ ਦੇ ਨਿਰਦੇਸ਼ ਮਿਲੇ ਸੀ ਕਿ ਇਸ ਤਰ੍ਹਾਂ ਦੀ ਚੀਜ਼ਾਂ ਨਹੀਂ ਹੋਣੀ ਚਾਹੀਦੀ ਉਹਦੇ ਲਈ ਇੱਕ ਸਿਸਟਮ ਮੈਕੈਨਿਜ਼ਮ ਬਣਾਇਆ ਜਾਵੇ ਸੋ ਥੈਟ ਜਿਹੜੀ ਐਫ ਆਰ ਫੇਅਰ ਦਰਜ ਹੋਵੇ ਉਹਦੀ ਫੇਅਰ ਇਨਵੈਸਟੀਗੇਸ਼ਨ ਹੋਵੇ ਤੇ ਮਿਸਯੂਜ਼ ਆਫ ਪ੍ਰੋਵੀਜ਼ਨ ਆਫ ਲਾਅ ਨਾ ਕੀਤਾ ਜਾਵੇ ਜੀ ਸਾਹਿਬ ਬਿਲਕੁਲ ਇਹ ਕਥਨ ਆਈਆਂ ਨੇ ਕਿ ਫੇਕ ਐਫ ਆਰ ਹੋ ਰਹੀਆਂ ਨੇ ਜਾਂ ਐਮ ਐਲ ਆਰ ਗਲਤ ਰਿਪੋਰਟਾਂ ਤਿਆਰ ਕਰਾ ਕੇ ਗਲਤ ਐਫ ਆਰ ਹੋ ਰੰਗਾਨੀ ਕਿਉਂਕਿ ਜਿਹੜਾ ਇਸ਼ੂ ਸੀਐਮ ਸਾਹਿਬ ਤੱਕ ਪਹੁੰਚਦਾ ਹੈ ਮੇਰੇ ਖਿਆਲ ਨਾਲ ਤੁਹਾਡੇ ਤੱਕ ਪਹਿਲਾਂ ਪਹੁੰਚਣਾ ਜ਼ਰੂਰੀ ਹੈ ਹਾਂਜੀ ਜਿੱਥੇ ਵੀ ਇਹ ਨੋਟਿਸ ਜਾਂਦਾ ਅਸੀਂ ਕਰੈਕਟਿਵ ਐਕਸ਼ਨ ਲੈਂਦੇ ਵੀ ਹਾਂ ਲਾਸਟ ਟਾਈਮ 100 100 ਵਾਰ ਹੋਇਆ ਹੈ ਕਿ ਜਿਹੜੇ ਇੱਕ ਹਦਾਇਤ ਕੀਤੀ ਗਈ ਸੀ ਕਿ ਜਿਸ ਇਲਾਕੇ ਦੇ ਵਿੱਚ ਡਰੱਗਸ ਦੇ ਕੋਈ ਅਗਰ ਮੁੱਦਮ ਪਾਇਆ ਜਾਂਦਾ ਹੈ ਜਾਂ ਡਰੱਗਸ ਵੇਚਦਾ ਫੜਿਆ ਜਾਂਦਾ ਉੱਤੇ ਜ਼ਿੰਮੇਵਾਰੀ ਐਸਐਸਪੀ ਦੇ ਉੱਤੇ ਜਿਹੜੀ ਰੱਖੀ ਜਾਏਗੀ ਕਿ ਉਸ ਨੂੰ ਕਿਸ ਤਰੀਕੇ ਨਾਲ ਇੰਫਰਮਾਈਜ਼ ਕੀਤਾ ਗਿਆ ਕੀ ਕੁਝ ਐਸਐਸਪੀ ਦੇ ਉੱਤੇ ਇਸ ਤਰ੍ਹਾਂ ਜ਼ਿੰਮੇਵਾਰੀ ਕੀਤੀ ਗਈ ਹੈ ਅਪਲਾਈ ਅਸੀਂ ਦੇਖੋ ਅਹੀ ਇਨ ਫੈਕਟ ਦਿਸ ਮੀਟਿੰਗ ਵਾਸ ਪਾਰਟ ਆਫ ਤੁਸੀਂ ਬਹੁਤ ਅੱਛਾ ਸਵਾਲ ਪੁੱਛਿਆ ਕਿ ਅਸੀਂ ਸੀਐਮ ਸਾਹਿਬ ਨੇ ਹਦਾਇਤ ਦਿੱਤੀ ਕਿ ਦੇਖੋ ਐਸਐਸਪੀਸ ਨੂੰ ਅਸੀਂ ਐਮ ਪਾਵਰ ਕਰ ਰਹੇ ਹਾਂ ਉਹ ਡਿਸਟ੍ਰਿਕਟ ਦੇ ਹੈਡ ਹੈਗੇ ਉਹਨਾਂ ਨੂੰ ਸਾਰੀ ਫੈਸਿਲਿਟੀਆਂ ਦਿੱਤੀਆਂ ਜਾ ਰਹੀਆਂ ਸਰਕਾਰ ਵੱਲੋਂ ਸੋ ਅਸੀਂ ਐਸਐਸਪੀਸ ਦੀ ਅਲਟੀਮੇਟਲੀ ਅਕਾਉਂਟੇਬਿਲਟੀ ਫਿਕਸ ਕਰਾਂਗੇ ਡਿਲੀਵਰੀ ਫਿਕਸ ਕਰਾਂਗੇ ਕਿ ਉਹਦੀ ਪਰਫਾਰਮੈਂਸ ਅਸੈਸਮੈਂਟ ਕਰਾਂਗੇ ਕਿ ਕਿੱਥੇ ਡਿਲੀਵਰੀ ਹੋਈ ਹੈ ਕਿੱਥੇ ਜਿਹੜੀ ਜਿਹੜੇ ਪੈਰਾਮੀਟਰਸ ਦਿੱਤੇ ਗਏ ਉਹਨਾਂ ਤੇ ਉਹਨਾਂ ਦੀ ਪਰਫਾਰਮੈਂਸ ਕਿਵੇਂ ਹੈ ਜੀ ਸਰ ਸਾਡੀ ਜੀ ਸਰ ਸਾਡੀ ਜੀ ਸਰ ਜੀ ਨਵੀਂ ਆਪਣੇ ਪੋਰਟਲ ਜਿਹੜਾ ਕਿ ਟੈਂਡਰ ਦਿੰਦੇ ਨੇ ਦੋਥੇ ਕਿਸ ਤਰੀਕੇ ਨਾਲ ਕਿਉਂਕਿ ਡ੍ਰੋਨ ਦੇ ਜਰੀਏ ਡਰੱਗਸ ਦੀ ਉਹ ਤੋਂ ਵਾਲੀ ਸਪਲਾਈ ਉਧਰੋਂ ਹੁੰਦੀ ਉਹ ਬਾਰਡਰ ਤੇ ਸਾਡਾ ਕਾਫੀ ਬਾਰਡਰ ਜਰੀਆ ਤੇ ਫੋਕਸ ਹੈ ਤੇ ਪੰਜਾਬ ਸਰਕਾਰ ਨੇ 40 ਕਰੋੜ ਸੈਂਕਸ਼ਨ ਕੀਤੇ ਸੀ ਸਟਰਨਿੰਗ ਆਫ ਬਾਰਡਰ ਪੋਲਿਸ ਸਟੇਸ਼ਨਸ ਲਈ ਉੱਥੇ ਮੋਬਿਲਿਟੀ ਸਟਰੈਂਥਨ ਕਰਨ ਲਈ ਤੇ ਜਿਹੜੀ ਸੈਕੰਡ ਲਾਈਨ ਆਫ ਡਿਫੈਂਸ ਹੈ ਉਸ ਦੇ ਲਈ ਵੀ ਫੰਡਸ ਦਿੱਤੇ ਗਏ ਅਸੀਂ ਨਾਕੇ ਬਣਵਾਏ ਅਸੀਂ ਹੁਣ ਬੀਐਸਐਫ ਦੇ ਪਿੱਛੇ ਜਿਹੜੀ ਪੰਜਾਬ ਪੁਲਿਸ ਨੇ ਜਿਹੜੀ ਪੈਟਰੋਲਿੰਗ ਹੁੰਦੀ ਹੈ ਨਾ ਕਿ ਹੁੰਦੀ ਹੈ ਅਸੀਂ ਹੌਟ ਸਪots ਸੈਂਟਰਲ ਏਜੰਸੀਜ਼ ਦੇ ਨਾਲ ਅਸੀਂ ਆਈਡੈਂਟੀਫਾਈ ਕੀਤੇ ਜਿੱਥੇ ਹੌਟ ਸਪots ਹੈਗੇ ਉੱਥੇ ਅਸੀਂ ਇੱਕ ਵਿਲੇਜ ਇਨਫੋਰਮੇਸ਼ਨ ਸਿਸਟਮ ਕੰਪਿਊਟਰਾਈਜ਼ ਤਿਆਰ ਕੀਤਾ ਤੇ ਜਿਹੜੇ ਸਾਡੇ ਪਿੰਡ ਜਿਹੜੇ ਬਾਰਡਰਿੰਗ ਹੈਗੇ ਉਸ ਦੇ ਵਿੱਚ ਕਿਸ ਤਰ੍ਹਾਂ ਦੇ ਲੋਕ ਉਹਨਾਂ ਦਾ ਕਿਸੇ ਦਾ ਕ੍ਰਿਮੀਨਲ ਰਿਕਾਰਡ ਹੈਗਾ ਨਹੀਂ ਹੈਗਾ ਤੇ ਉਹ ਇੱਕ ਡਾਟਾਬੇਸ ਅਸੀਂ ਤਿਆਰ ਕੀਤਾ ਹੈ ਉਸ ਡਾਟਾਬੇਸ ਦੇ ਉਸ ਆਧਾਰ ਤੇ ਅਸੀਂ ਹੌਟਸਪੌਟ ਸਿਲੈਕਟ ਕੀਤੇ ਹੋਰ ਉਸ ਤੇ ਜਦੋਂ ਟੈਕਨੀਕਲ ਕੰਮ ਕਰਦੇ ਕਿ ਜਿੱਥੇ ਮੰਨ ਲਓ ਵੀ ਤਿੰਨ ਤਿੰਨ ਸੜਕਾਂ ਮਿਲਦੀਆਂ ਹਨ ਜਿੱਥੇ ਮੰਨ ਲਓ ਡਾਣ ਡ੍ਰੋਪਿੰਗ ਹੁੰਦੀ ਹੈ ਉਸ ਦੀ ਟੈਕਨੀਕਲ ਐਨਾਲਿਸਿਸ ਟਾਈਮ ਟੂ ਟਾਈਮ ਕਰਕੇ ਹੀ ਸਾਨੂੰ ਕਾਮਯਾਬੀ ਮਿਲੀ ਸਰ ਸਿንስ ਯੂ ਸੀ ਇਨ ਦ ਨਾਟ ਅਨ ਐਂਡੀ ਸੋਸ਼ਲ 엘ਮੈਂਟਸ ਆ ਟਾਰਗੇਟਿੰਗ ਦ ਪੁਲਿਸ ਸਟੇਸ਼ਨ ਦ ਪੁਲਿਸ ਸਟੇਸ਼ਨ ਇਨ ਦ ਵਾਟਰ ਰੀਜਨ ਵਾਟ ਇਜ਼ ਬੀਂਗ ਡਨ ਟੂ ਸਟਰੰਗਥਨ ਦ ਸਿਕਿਉਰ ਦ ਪੁਲਿਸ ਸਟੇਸ਼ਨ ਬਿਕਾਜ਼ ਸੀਨ ਦੈਟ ਨੈਟ ਇਜ਼ ਬੀਂਗ Are you see, a lot of host of measures are being taken. First of all, you see, as I said, since we are a border state, so we take, the threat is all-encompassing. It is not just confined to one set of buildings. So we are taking due care and precautions that we have to keep the entire state secure. So keeping that in mind, we are taking precautions. But for, especially as I mentioned, for police station renovations and all, state government has sanctioned 50 crores. アカウンटेबिलिटी ਤੁਸੀਂ ਗੱਲ ਕੀਤੀ ਚਾਹੇ ਡਰੱਗਸ ਹੋਵੇ ਚਾਹੇ ਕੁਝ ਵੀ ਇਨਸੀਡੈਂਟਸ ਹੁੰਦਾ ਪੰਜਾਬ 'ਚ ਤੁਸੀਂ ਇੱਕ ਵੀ ਐਸਐਸਪੀ ਦਾ ਨਾਮ ਦੱਸ ਸਕਦੇ ਹੋ ਪਿਛਲੇ 3 ਸਾਲ ਦੌਰਾਨ ਤੁਸੀਂ ਕਿਸੇ ਇੱਕ ਐਸਐਸਪੀ ਦੇ ਖਿਲਾਫ ਕੀਤੀ ਹੋਏ ਅਕਾਉਂਟੇਬਿਲਟੀ ਲੈ ਕੇ ਦੇਖੋ ਜੀ ਅਸੀਂ ਜੀ ਸਿਰਫ মিডিਆ ਨੂੰ ਕਿਹਾ ਜਾਂਦਾ ਜਾਂ ਆਮ ਜਨਤਾ ਨੂੰ ਕਿਹਾ ਜਾਂਦਾ ਕਿ ਅਸੀਂ ਅਕਾਉਂਟੇਬਿਲਟੀ ਫਿਕਸ ਕਰਤੀ ਪਰ ਕੋਈ ਕਾਰਵਾਈ ਕੀਤੀ ਹੋਏ ਤਾਂ ਦੱਸਿਆ ਜੀ ਦੇਖੋ ਇਹ ਨਾ ਕਈ ਚੀਜ਼ਾਂ ਜਿਹੜੀ ਐਡਮਿਨਿਸਟ੍ਰੇਟਿਵ ਹੁੰਦੀਆਂ ਐ ਉਹ ਅਸੀਂ ਡਿਸਕਲੋਸ ਨਹੀਂ ਕਰਦੇ ਸੋ ਜਿਹੜੀ ਸਾਡੀ ਟਰਾਂਸਫਰਸ ਹੁੰਦੀਆਂ ਫਾਰ ਇਗਜ਼ਾਮਪਲ ਅਜਾ ਅਕਾਉਂਟੇਬਿਲਟੀ ਫਿਕਸ ਕਰਨ ਦਾ ਜਿਹੜਾ ਰੀਜ਼ਨ ਹੁੰਦਾ ਹੈ देयर ਪੈਰਾਮੀਟਰਸ ਅਸੈਸ ਕਰਕੇ ਮਤਲਬ देयर आर ਸੀਵਰਲ ਵੇਜ਼ ਆਫ ਸੇ ਪਿਨਿਸ਼ਿੰਗ ਅ ਪਰਸਨ অর ਰਿਵਾਰਡਿੰਗ ਅ ਪਰਸਨ ਸੋ ਜਦੋਂ ਅਸੀਂ ਐਡਮਿਨਿਸਟ੍ਰੇਟਿਵ ਰੀਜ਼ਨ ਕਰਕੇ ਕੁਝ ਲਿਖਦੇ ਹਾਂ ਤੋਂ ਮਤਲਬ ਕਈ ਚੀਜ਼ਾਂ ਅਸੀਂ ਪਬਲਿਕਲੀ ਨਹੀਂ ਕਰਨਾ ਚਾਹੁੰਦੇ ਮਤਲਬ ਵੀ ਡੋਨਟ ਡਿਸਕਲੋਸ ਸੋ ਪਬਲਿਕ ਦੇਖੇ ਤਾਂ ਘਟੋ-ਘਟ ਉਸ ਚੀਜ਼ ਦਾ ਅਸਰ ਜ਼ਿਆਦਾ ਨਹੀਂ ਦੇਖੂ ਘਟੋ-ਘਟ ਲੋਕਾਂ ਨੂੰ ਪਤਾ ਲੱਗੇ ਪੁਲਿਸ ਦੇ ਬੰਦੇ ਨੂੰ ਪਤਾ ਲੱਗੇ ਕਿ ਪਬਲਿਕ 'ਚ ਇੱਕ ਚੀਜ਼ ਜਾ ਰਹੀ ਹੈ ਮੈਂ ਆਪਣੀ ਸਭ ਨੂੰ ਸੁਧਾਰਾਂ ਨਾਲੇ ਟਰਾਂਸਪੇਰੈਂਸੀ ਰਹੇਗੀ ਜੀ ਹਾਂਜੀ ਨਹੀਂ ਜੀ ਯੂ ਆਰ ਯੂ ਆਬਸੋਲੂਟਲੀ ਰਾਈਟ ਸੋ ਆਵਰ ਏਮ ਇਜ਼ ਟੂ ਬੈਲੈਂਸ ਕਿ ਇੱਕ ਮੋਟੀਵੇਸ਼ਨ ਆਫ ਦੀ ਫੋਰਸ ਵੀ ਹੋਣੀ ਚਾਹੀਦੀ ਡੀਮੋਰੀਲਾਈਜ਼ੇਸ਼ਨ ਦਾ ਹੋਵੇ ਤੇ ਨਾਲ ਦੀ ਨਾਲ ਅਕਾਉਂਟੇਬਿਲਟੀ ਹੋਵੇ ਜਿਹੜਾ ਅਫਸਰ ਸਹੀ ਕੰਮ ਕਰ ਰਿਹਾ ਉਸ ਨੂੰ ਥਾਪੜਾ ਮਿਲੇ ਇਨਕਰੇਜਮੈਂਟ ਮਿਲੇ ਜਿਹੜਾ ਅਫਸਰ ਮਾੜਾ ਕੰਮ ਕਰ ਰਿਹਾ ਜਿਹੜੇ ਬਲੈਕਸ਼ੀਪ ਹੈਗੇ ਉਹਨਾਂ ਨੂੰ ਆਈਡੈਂਟੀਫਾਈ ਕਰਕੇ ਉਹਨਾਂ ਦੇ ਖਿਲਾਫ ਸਭ ਤੋਂ ਸਖਤ ਕਰੀਏ ਜਹੀ ਚੀਜ਼ ਅਸੀਂ ਕਹਿ ਰਹੇ ਹਾਂ ਜੀ ਬਲੈਕਸ਼ੀਪ ਹੈ ਜਿਹੜੇ ਘਟ ਘਟ ਪਬਲਿਕ ਚ ਆਉਣੇ ਚਾਹੀਦੇ ਪਬਲਿਕ ਚ ਪਤਾ ਲੱਗੇ ਘਟ ਘਟ ਇਹਦੇ ਚ ਮੋਰਲ ਡਾਊਨ ਨਹੀਂ ਹੋਏਗਾ ਬਲਕੇ ਮੋਰਲ ਵਧੇਗਾ ਕਿ ਇਹ ਬੰਦਾ ਮਾੜਾ ਸੀ ਤੇ ਇਹ ਨਹੀਂ ਨਹੀਂ ਦੈਟ ਮੀਨ ਸ਼ੇਅਰ ਦਾ ਆਈ ਡੋਨਟ ਹੈਵ ਦਾ ਫਿਗਰਸ ਰੈਡੀਲੀ ਅਵੇਲੇਬਲ ਬਟ ਅਸੀਂ ਮਤਲਬ ਜ डिसमिसल भी किए हैं मतलब तकरीबन डेढ़ सौ मुलाजिम असं डिसमिस किए हैं अंडर मे बी थोड़ी गल शायद ठीक है कि असी इसको पब्लिसाइज नहीं किया असी डिसमिस भी किए असी गिरफ्तार भी किए हायर ऑफिसर की गल कर रहे असी ऑफ ऑल रैंक्स असी ऑल ਔਰ ਆਲ ਰੈਂਚਸ ਵੀ ਹੈਵ ਟੇਕਨ ਐਕਸ਼ਨ ਚਾਈਨਾ ਡੋਰ ਨੂੰ ਲੈ ਕੇ ਤੁਸੀਂ ਪਿੱਛੇ ਆਪਰੇਸ਼ਨ ਵੀ ਚਲਾਏ ਤੇ ਲਗਾਤਾਰ ਚੱਲ ਵੀ ਰਿਹਾ ਹੈ ਇਸ ਨੂੰ ਲੈ ਕੇ ਹਦਾਇਤਾਂ ਵੀ جاری ਹੈ ਲੇਕਿਨ ਉਹਦੇ ਬਾਅਦ ਕੁ ਕਾਫੀ ਸਾਰੇ ਜਿਹੜੇ ਮੈਟਰ ਆ ਮਾਮਲੇ ਸਾਹਮਣੇ ਆ ਰਹੇ ਨੇ ਰੋਜ਼ ਕੋਈ ਨਾ ਕੋਈ ਹਾਦਸਾ ਸਾਹਮਣੇ ਆ ਰਿਹਾ ਹੈ ਜਿਸ ਵਿੱਚ ਚਾਈਨਾ ਡੋਰ ਦੀ ਵਜ੍ਹਾ ਨਾਲ ਨਹੀਂ ਅਗੇਨ ਆਈ ਵੁੱਡ ਐਗਰੀ ਵਿਦ ਯੂ ਕਿ ਤੁਹਾਡਾ ਪੁਆਇੰਟ ਬਿਲਕੁਲ ਸਹੀ ਹੈ ਚਾਈਨਾ ਡੋਰ ਤੋਂ ਕਾਫੀ ਨੁਕਸਾਨ ਹੋਇਆ ਹੈ ਇਸ ਤੇ 144 ਦੇ ਆਰਡਰਸ ਹਰ ਡਿਸਟ੍ਰਿਕਟ ਰੈਜਿਸਟ੍ਰੇਟ ਨੇ ਕੀਤੇ ਹਨ ਉਹਨਾਂ ਦੀ ਅਸੀਂ ਉਹ ਵੀ ਐਫ ਆਈ ਆਰਸ ਦਰਜ ਹੋਈਆਂ ਜਿੱਥੇ ਅਸੀਂ ਰੇਟਸ ਵੀ ਜਿਤੇ ਨੇ ਸਟਾਕ ਪਾਈਲਿੰਗ ਇਲੀਗਲੀ ਕੀਤੀ ਹੈ ਉਹ ਇਹਨਾਂ ਨੇ ਐਕਸਪੋਜ਼ ਕੀਤੇ ਹਨ ਤੇ ਐਟ ਦਾ ਸੇਮ ਟਾਈਮ ਜਿੱਥੇ ਨੁਕਸਾਨ ਹੋਇਆ ਅਸੀਂ ਇਵਨ ਅਟੈਂਪਟ ਟੂ ਬਰਦਰ ਸੀਰੀਅਸ ਆਫੈਂਸਸ ਚ ਅਸੀਂ ਐਫ ਆਈ ਆਰ ਅਦਰਜ ਕਰਕੇ ਗ੍ਰਿਫਤਾਰੀਆਂ ਵੀ ਕੀਤੀਆਂ ਸਰਕਾਰੀ ਵੀਡੀਓ ਆ ਰਹੀ ਹੈ ਹਰ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਕਿ ਐਸਏਟ ਚ ਚਾਈਨਾ ਡੋਲ ਦੇ ਮਾਮਲੇ ਵਿੱਚ ਲੈ ਕੇ ਇਹ ਬੰਦੇ ਨੂੰ ਫੜ ਕੇ ਲੈ ਕੇ ਆਂਦਾ ਕਾਫੀ ਵਾਇਰਲ ਹੈ ਸਰੀ ਵੀਡੀਓ ਉਹ ਫੜ ਕੇ ਲੈ ਕਹਿੰਦਾ ਕਿ ਐਮਐਲਏ ਕਾਲ ਕਰਦਾ ਤੇ ਕਾਫੀ ਥ੍ਰੈਟ ਵੀ ਕਰਦਾ ਐਸਐਚਓ ਨੂੰ ਉਸ ਮਾਮਲੇ ਵਿੱਚ ਤੁਸੀਂ ਕੋਈ ਕਾਰਵਾਈ ਕੀਤੀ ਜੀ ਐਮਐਲਏ ਦੇ ਕਾਲ ਹੁੰਦੀ ਹੈ ਮਾਮਲਾ ਪੀਕ ਹੈ ਨਹੀਂ ਨਹੀਂ ਅਹੀਂ ਲਮੋਫਲ ਵੀ ਕਰਦਾ ਸ਼ੋਰਟ ਵੀ ਹੈ ਸ਼ੋਰਟ ਵੀ ਮੇਰਾ ਚਾਈਨਾ ਡੋਰ ਮੇਂ ਇੱਕ ਉਹ ਹੈ ਜਦੋਂ ਉਦੋਂ ਆਪਣੇ ਆਪ ਆਰ ਡਾਚ ਕਰ ਦਿੱਤੀ ਉਸ ਤੋਂ ਤੱਕ ਪੁਲਿਸ ਪਹੁੰਚ پائی ਜਹਾ ਮੇਂ ਇਹ ਚਾਈਨਾ ਡੋਰ ਬਣਾਈ ਜਾ ਰਹੀ ਹੈ नहीं आपकी बात ठीक है कि कि जो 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 आप ये कह रहे रहे हो इसमें लिंकेज, हम कर रहे हैं एक तो जिससे उसको यूज करना था उसके बाद सोर्स कहाँ से वो आई और पीछे उसका गोडाउन क्या था या मैन्युफैक्चरर क्या था तो ये सभी बड़े केसों की जो रिकवरी जैसे कॉमर्शियल रिकवरी हम कहते करते हैं तो हम बैकवर्ड लिंकेजेस एक्सप्लोर करके इसकी तहत तक जाते हैं जा।